ਗੌੜੀ ਗੁਵਾਰੀ ਮਹੱਲਾ ਪਹਿਲਾ ਹਉ ਮੈਂ ਕਰਤਿਆਂ ਨਹਿ ਸੁਖ ਹੋਏ ਮਨਮਤ ਝੂਠੀ ਸੱਚਾ ਸੋਏ ਸਗਲ ਬਗੂਤੇ ਭਾਵੈ ਦੂਏ ਸੋ ਕਮਾਵੈ ਤੁਰ ਲਿਖਿਆ ਹੋਏ ਐਸਾ ਜਗ ਦੇਖਿਆ ਜੁਵਾਰੀ ਸਭ ਸੁਖ ਮੰਗੈ ਨਾਮ ਵਿਸਾਰੀ ਰਹਾਉ ਅਦੇਸ਼ਟ ਦਿਸੈ ਤਾਂ ਕਹਿਆ ਜਾਏ ਬਿਨ ਦੇਖੇ ਕਹਿਣਾ ਮਿਰਥਾ ਜਾਏ ਗੁਰਮਕਦੀ ਸਹਿਜ ਸੁਭਾਏ ਸੇਵਾ ਸੁਰਤ ਏਕ ਲਿਵ ਲਾਏ ਸੁਖ ਮੰਗਤ ਦੁਖ ਆਗਲ ਹੋਏ ਸਗਲ ਵਿਕਾਰੀ ਹਾਰ ਪਰੋਏ ਏਕ ਬਿਨਾ ਝੂਠੇ ਮੁਕਤ ਨਾ ਹੋਏ ਕਰ ਕਰ ਕਰਤਾ ਦੇਖੈ ਸੋਏ ਤ੍ਰਿਸ਼ਨਾ ਅਗਨ ਸ਼ਬਦ 부ਝਾਏ ਦੂਜਾ ਪਰਮ ਸਹਿਜ ਸੁਭਾਏ ਗੁਰਮਤੀ ਨਾਮ ਰਿਦੈ ਵਸਾਏ ਸਾਚੀ ਬਾਣੀ ਹਰ ਗੁਣ ਗਾਏ ਤਨ ਮਹਿ ਸਾਚੋ ਗੁਰਮੁਖ ਭਾਉ ਨਾਮ ਬਿਨਾ ਨਾਹੀ ਨਿਜ ਖਾਉ ਪ੍ਰੇਮ ਪ੍ਰਾਇਣ ਪੀਤਮਰਾਉ ਨਦਰ ਕਰੇ ਤਾ ਬੂਜੈ ਨਾਉ ਮਾਇਆ ਮੋਹ ਸਰਬ ਜੰਜਾਲਾ ਮਨ ਮੁਖ ਕੋ ਚੀਲ ਕੁਸ਼ਤ ਬਿਕਰਾਲਾ ਸਤਗੁਰ ਸੇਵੇ ਚੂਕੈ ਜੰਜਾਲਾ ਅੰਮ੍ਰਿਤ ਨਾਮ ਸਦਾ ਸੁਖ ਨਾਲਾ ਗੁਰਮੁਖ ਬੂਜੈ ਏਕ ਲਿਵ ਲਾਏ निज करवाਸੈ ਸਾਚ ਸਮਾਏ ਜੰਮਣ ਮਰਨਾ ਠਾਕ ਰਹਾਏ ਪੂਰੇ ਗੁਰ ਤੇ ਇਹ ਮਤ ਪਾਏ ਕਥਨੀ ਕਥੋਂ ਨਾ ਆਵੈ ਔਰ ਗੁਰ ਪੁੱਛ ਦੇਖਿਆ ਨਾਹੀ ਦਰ ਹੋਰ ਦੁਖ ਸੁਖ ਭਾਣੈ ਤਿਸੈ ਰਜਾਏ ਨਾਨਕ ਨੀਚ ਕਹਿ ਲਿਵ ਲਾਇ ਗੌੜੀ ਮਹੱਲਾ ਪਹਿਲਾ ਦੂਜੀ ਮਾਇਆ ਜਗਤ ਚਿਤਵਾਸ ਕਾਮ ਕ੍ਰੋਧ ਅਹੰਕਾਰ ਬਨਾਸ ਦੂਜਾ ਕੌਣ ਕਹਾ ਨਹੀਂ ਕੋਈ ਸਭ ਮਹਿ ਏਕ ਨਿਰੰਜਨ ਸੋਈ ਰਹਾਉ ਦੂਜੀ ਦੁਰਮਤ ਆਖੈ ਦੋਏ ਆਵੇ ਜਾਏ ਮਰ ਦੂਜਾ ਹੋਏ ਤਰਨ ਗਗਨ ਨਹਿ ਦੇਖੋ ਦੋਏ ਨਾਰੀ ਪੁਰਖ ਸਬਾਈ ਲੋਏ ਰਵ ਸਸ ਦੇਖੋ ਦੀਪਕ ਉਜਿਆਲਾ ਸਰਬ ਨਿਰੰਤਰ ਪ੍ਰੀਤਮ ਬਾਲਾ ਕਰ ਕਿਰਪਾ ਮੇਰਾ ਚਿਤ ਲਾਇਆ ਸਤਿਗੁਰੂ ਮੋ ਕੋ ਏਕ ਬੁਝਾਇਆ ਏਕ ਨਿਰੰਝਨ ਗੁਰਮਖ ਜਾਤਾ ਦੂਜਾ ਮਾਰ ਸ਼ਬਦ ਪਛਾਤਾ ਏਕੋ ਹੁਕਮ ਵਰਤੈ ਸਭ ਲੋਈ ਏਕਸਤੇ ਸਭ ਓਪਤ ਹੋਈ ਰਾਹਾ ਦੋਵੇਂ ਖਸਮ ਏਕੋ ਜਾਣ ਗੁਰ ਕੈ ਸ਼ਬਦ ਹੁਕਮ ਪਛਾਨ ਸਗਲ ਰੂਪ ਵਰਨ ਮਨ ਮਾਹੀ ਕਹੋ ਨਾਨਕ ਏਕੋ ਸਲਾਹਿ ਗੌੜੀ ਮਹੱਲਾ ਪਹਿਲਾ ਅਧਿਆਤਮ ਕਰਮ ਕਰੇ ਤਾਂ ਸਾਚਾ ਮੁਗਤ ਭੇਦ ਕਿਆ ਜਾਣੈ ਕਾਚਾ ਐਸਾ ਜੋਗੀ ਜੁਗਤ ਵਿਚਾਰੈ ਪੰਚ ਮਾਰ ਸਾਚ ਪੁਰ ਧਾਰੇ ਰਹਾਉ ਜਿਸ ਕੈ ਅੰਤਰ ਸਾਚ ਵਸਾਵੇ ਜੋਗ ਜੁਗਤ ਕੀ ਕੀਮਤ ਪਾਵੇ ਰਵ ਸਤ ਏਕੋ ਗ੍ਰਹਿ ਉਦਿਆਨ ਕਰਣੀ ਕੀਰਤ ਕਰਮ ਸਮਾਨੈ ਇਕ ਸ਼ਬਦ ਇਕ ਭਿਖਿਆ ਮੰਗੈ ਗਿਆਨ ਧਿਆਨ ਜੁਗਤ ਸਚ ਜਾਗੈ ਪੈ ਰਚ ਰਹਿ ਨਾ ਬਾਹਰ ਜਾਏ ਕੀਮਤ ਕੌਣ ਰਹਿ ਲਿਵ ਲਾਏ ਆਪੇ ਮੇਲੇ ਪਰਮ ਚੁਕਾਏ ਗੁਰ ਪ੍ਰਸਾਦ ਪਰਮ ਪਦ ਪਾਏ ਗੁਰ ਕੀ ਸੇਵਾ ਸ਼ਬਦ ਵਿਚਾਰ ਹਉ ਮੈਂ ਮਾਰੀ ਕਰਨੀ ਸਾਰ ਜਪ ਤਪ ਸੰਜਮ ਪਾਠ ਪੁਰਾਣ ਕਹੋ ਨਾਨਕ ਅਪਰੰਪਰਮਾਨ ਗੌੜੀ ਮਹੱਲਾ ਪਹਿਲਾ ਖਿਮਾ ਗਹੀ ਬ੍ਰਤ ਸੀਲ ਸੰਤੋਖੰ ਰੋਗ ਨਾ ਵਿਆਪੈ ਨਾ ਜਮ ਦੋਖੰ ਮੁਕਤ ਭਏ ਪ੍ਰਭ ਰੂਪ ਨਾ ਰੇਖੰ ਜੋਗੀ ਕੋ ਕੈਸਾ ਡਰ ਹੋਏ ਰੂਖ ਬਿਰਖ ਗ੍ਰਹਿ ਬਾਹਰ ਸੋਏ ਰਹਾਉ ਨਿਰਪਉ ਜੋਗੀ ਨਿਰੰਜਨ ਧਿਆਵੈ ਅਣ ਦਿਨ ਜਾਗੈ ਸਚ ਲਿਵ ਲਾਵੈ ਸੋ ਜੋਗੀ ਮੇਰਾ ਮਨ ਭਾਵੇ ਕਾਲ ਜਾਲ ਬ੍ਰਹਮ ਅਗਨੀ ਜਾਰੀ ਜਰਾ ਮਰਨ ਗਤ ਗਰਬ ਨਿਵਾਰੀ ਆਪ ਤਰੈ ਪਿਤਰੀ ਨਿਸਤਾਰੀ ਸਤਗੁਰ ਸੇਵੇ ਸੋ ਜੋਗੀ ਹੋਏ ਭੈ ਰਚ ਰਹਿ ਸੋ ਨਿਰਪੋ ਹੋਏ ਜੈ ਸਾ ਸੇਵ ਤੈ ਸੋ ਹੋਏ ਨਰ ਨੇ ਕੇਵਲ ਨਿਰਪੋ ਨਾਉ ਅਨਾਥਾ ਨਾਥ ਕਰੇ ਬਲ ਜਾਉ ਪੁਨਰਪ ਜਨਮ ਨਾਹੀ ਗੁਣ ਗਾਉ ਅੰਤਰ ਬਾਹਰ ਏਕੋ ਜਾਣੈ ਗੁਰ ਕੈ ਸ਼ਬਦେ ਆਪ ਛਾਣੈ ਸਾਚੈ ਸ਼ਬਦ ਦਰਨੀ ਛਾਣੈ ਸ਼ਬਦ ਮਰੈ ਤਿਸ ਨਿਜ ਕਰ ਵਾਸਾ ਆਵੈ ਨਾ ਜਾਵੈ ਚੂਕੈ ਆਸਾ ਗੁਰ ਕੈ ਸ਼ਬਦ ਕਮਲ ਪਰਗਾਸਾ ਜੋ ਦੀਸੈ ਸੋ ਆਸਨ ਰਾਸਾ ਕਾਮ ਕ੍ਰੋਧ ਬਿਕ ਭੂਖ ਪਿਆਸਾ ਨਾਨਕ ਬਿਰਲੇ ਮਿਲੈ ਉਦਾਸਾ ਗੌੜੀ ਮਹੱਲਾ ਪਹਿਲਾ ਐਸੋ ਦਾਸ ਮਿਲੇ ਸੁਖ ਹੋਈ ਦੁਖ ਵਿਸਰੈ ਪਾਵੈ ਸਚ ਸੋਈ ਦਰਸ਼ਨ ਦੇਖ ਭਈ ਮਤ ਪੂਰੀ ਅਠਸਠ ਮੱਜਨ ਚਰਨਾ ਧੂਰੀ ਰਹਾ ਨੇਤਰ ਸੰਤੋਖੇ ਏਕ ਲਿਵ ਤਾਰਾ ਜੇਵਾ ਸੂਚੀ ਹਰ ਰਸ ਸਾਰਾ ਸਚ ਕਰਨੀ ਅਬ ਅੰਤਰ ਸੇਵਾ ਮਨ ਤ੍ਰਿਪਤਾ ਸਿਆ ਅਲਕ ਭੇਵਾ ਜਹ ਜਹ ਦੇਖੋ ਤੈ ਤੈ ਸਾਚਾ ਬਿਨ ਬੂਜੇ ਝਗਰਤ ਜਗ ਕਾਚਾ ਗੁਰ ਸਮਝਾਵੇ ਸੋਜੀ ਹੋਈ ਗੁਰਮਖ ਵਿਰਲਾ ਬੂਜੇ ਕੋਈ ਕਰ ਕਿਰਪਾ ਰੱਖੋ ਰਖਵਾਲੇ ਬਿਨ ਬੂਜੇ ਪਸ਼ੂ ਭਏ ਬੇਤਾਲੇ ਗੁਰ ਕਹਿਆ ਅਵਰ ਨਹੀਂ ਦੂਜਾ ਕਿਸ ਕੋ ਦੇਖ ਕਰੋਂ ਅਨ ਪੂਜਾ ਸੰਤ ਹੀਤ ਪ੍ਰਵਤ੍ਰਿ ਭਵਨ ਧਾਰੇ ਆਤਮ ਚੀਨੈ ਸੋ ਤਤ ਵਿਚਾਰੇ ਸਾਚਿ ਹਿਰਦੈ ਸਚ ਪ੍ਰੇਮ ਨਿਵਾਸ ਰਣਵਤ ਨਾਨਕ ਹਮਤਾ ਕੇ ਦਾਸ ਗਉੜੀ ਮਹੱਲਾ ਪਹਿਲਾ ਬ੍ਰਹਮੈ ਗਰਭ ਕੀਆ ਨਹੀਂ ਜਾਣਿਆ ਵੇਦ ਕੀ ਬਿਪਤ ਪੜੀ ਪਛਤਾਨਿਆ ਜਹ ਪ੍ਰਭ ਸਿਮਰੇ ਤਹੀਂ ਮਨ ਮਾਨਿਆ ਐਸਾ ਗਰਭ ਬੁਰਾ ਸੰਸਾਰੈ ਜਿਸ ਗੁਰ ਮਿਲੈ ਤਿਸ ਗਰਭ ਨਿਵਾਰੈ ਰਹਾ ਬਲ ਰਾਜਾ ਮਾਇਆ ਅਹੰਕਾਰੀ ਜਗਨ ਕਰੈ ਬਹੁ ਭਾਰ ਅਫਾਰੀ ਬਿਨ ਗੁਰ ਪੂਛੇ ਜਾਏ ਪਿਆਰੀ ਹਰੀ ਚੰਦ ਦਾਨ ਕਰੈ ਜਸ ਲੇਵੈ ਬਿਨ ਗੁਰ ਅੰਤ ਨਾ ਪਾਏ ਅਭੇਵੈ ਆਪ ਭਲਾਏ ਆਪੇ ਮਤ ਦੇਵੈ ਦੁਰਮਤ ਹਰਨਾਖਸ਼ ਦੁਰਾਚਾਰੀ ਪ੍ਰਭ ਨਾਰਾਇਣ ਗਰਭ ਪ੍ਰਹਾਰੀ ਪ੍ਰਹਿਲਾਦ ਉਦਾਰੇ ਕਿਰਪਾ ਧਾਰੀ ਭੂ ਲੋ ਰਾਵਣ ਮੁਗਦ ਅਚੇਤ ਲੂਟੀ ਲੰਕਾ ਸੀਸ ਸਮੇਤ ਗਰਭ ਗਿਆ ਬਿਨ ਸਤਗੁਰੇ ਹੇਤ ਸਹਿਸ ਬਾਹੂ ਮਦਕੀਟ ਮਹਿ ਖਾਸਾ ਹਰਨਾਖਿਸਲੇ ਨਖੋਂ ਬਿਦਾਸਾ ਦੈਂਤ ਸੰਘਾਰੇ ਬਿਨ ਭਗਤ ਅਭਿਆਸਾ ਜਰਾ ਸੰਦ ਕਾਲ ਜਮਨ ਸੰਘਾਰੇ ਰਕਤ ਬੀਜ ਕਾਲਨੇਮ ਬਿਦਾਰੀ ਦੈਂਤ ਸੰਘਾਰ ਸੰਤ ਨਿਸਤਾਰੇ ਆਪੇ ਸਤਗੁਰ ਸ਼ਬਦ ਵਿਚਾਰੇ ਦੂਜੇ ਭਾਏ ਦੇਤ ਸੰਘਾਰੇ ਗੁਰਮੁਖ ਸਾਚ ਭਗਤ ਨਿਸਤਾਰੇ ਬੂਡਾ ਦੁਰਜੋਧਨ ਪਤ ਖੋਈ ਰਾਮ ਨਾ ਜਾਣਿਆ ਕਰਤਾ ਸੋਈ ਜਨ ਕੋ ਦੁਖ ਪਚੈ ਦੁਖ ਹੋਈ ਜਨਮੇ ਜੈ ਗੁਰ ਸ਼ਬਦ ਨਾ ਜਾਣਿਆ ਕਿਉ ਸੁਖ ਪਾਵੈ ਭਰਮ ਭੁਲਾਨਿਆ ਇਕ ਤਿਲ ਭੂਲੇ ਬਹੋਰ ਪਛਤਾਨਿਆ ਕੰਸ ਕੇਸ ਚੰਡੂਰ ਨਾ ਕੋਈ ਰਾਮ ਨਾ ਚੀਨਿਆ ਆਪਣੀ ਪਤਖੋਈ ਬਿਨ ਜਗਦੀਸ਼ ਨਾ ਰਾਖੈ ਕੋਈ ਬਿਨ ਗੁਰ ਗਰਬ ਨਾ ਮੀਟਿਆ ਜਾਏ ਗੁਰਮਤ ਧਰਮ ਧੀਰ ਜਹਰਨਾਏ ਨਾਨਕ ਨਾਮ ਮਿਲੈ ਗੁਣ ਗਾਏ ਗੋੜੀ ਮਹੱਲਾ